ਇਹ ਅੰਬ ਸਾਹਿਬ ਗੁਰਦੁਆਰਾ ਸਾਹਿਬ ਹੈ ਔਰ ਅੰਬ ਸਾਹਿਬ ਗੁਰਦੁਆਰਾ ਉਧਰਲੇ ਪਾਸੇ ਹੈ, ਆਹ ਇੱਧਰ ਪੁੱਡਾ ਦਾ ਭਵਨ ਹੈ ਆਹ ਸਾਹਮਣੇ। ਆਹ ਵੇਖਿਓ ਜੇ ਮਾੜਾ ਜਿਹਾ, ਤਾਰਾਂ ਦੇ ਅੰਦਰ ਕੀ ਹੈ। ਇਹ ਹੈਲੀਪੈਡ ਹੈ। ਉਹ ਪਰਲੀਆਂ ਤਾਰਾਂ ਵੀ ਤੁਸੀਂ ਵੇਖ ਰਹੇ ਹੋ, ਆਹ ਉਰਲੀਆਂ ਤਾਰਾਂ ਹੈ, ਪਰਲੇ ਪਾਸੇ ਵੀ ਤਾਰਾਂ ਲੱਗੀਆਂ ਨੇ, ਉਧਰਲੇ ਪਾਸੇ ਵੀ ਤਾਰਾਂ ਲੱਗੀਆਂ ਨੇ। ਪਾਸਾ ਵਿਖਾਈ ਜਰਾ, ਉਹ ਉੱਥੇ ਬੈਰੀਕੇਟਿੰਗ ਆ ਸਾਹਮਣੇ, ਉਹ ਬੈਰੀਕੇਟਿੰਗ ਆ ਸਾਹਮਣੇ, ਇੱਧਰਲੇ ਪਾਸੇ ਵੀ ਬੈਰੀਕੇਟਿੰਗ ਹੁੰਦੀ ਆ ਫੁੱਲ। 70, 80 ਨਹੀਂ ਬਲਕਿ 500 ਪੁਲਿਸ ਵਾਲਾ ਠੱਲਿਆ ਜਾਂਦਾ ਹੈ। ਡਰੱਗ ਲਈ ਫੜਨ ਲਈ ਬੰਦੇ ਹੈ ਨਹੀਂਗੇ, ਹਾਂਜੀ, ਬਟ ਇਸ ਕੰਮ ਲਈ ਹੈਗੇ ਨੇ। ਬੈਰੀਕੇਟਿੰਗ ਇਸ ਲਈ ਨਹੀਂ ਗੀ ਕਿ ਹੁਣ ਮਿਸਟਰ ਕੇਜਰੀਵਾਲ ਜੀ ਹੈ ਨਹੀਂਗੇ, ਅੱਜ ਉਹ ਲੁਧਿਆਣੇ ਗਏ ਹੋਏ ਨੇ, ਮੈਨੂੰ ਜੋ ਪਤਾ ਲੱਗਿਆ। ਆਹ ਹੈਲੀਪੈਡ ਉਹਨਾਂ ਲਈ ਬਣਾਇਆ ਗਿਆ ਜਿਹੜਾ ਤੁਹਾਨੂੰ ਵਿਖਾਇਆ ਡਿਟੇਲ 'ਚ। ਆਹ ਪੂਰੀ ਸੜਕ ਬਣਾਈ ਹੈ ਇਹਨਾਂ ਨੇ, ਆਹ ਵਾਲੀ। ਆਹ ਸੜਕ ਇੱਥੋਂ ਜਾਂਦੀ ਹੈ ਤੇ ਉਹ ਹੈਲੀਪੈਡ ਦੇ ਵਿੱਚੋਂ ਗੱਡੀ ਤੇ ਬਹਿ ਕੇ ਆਉਂਦੇ ਨੇ ਉਸ ਜਗ੍ਹਾ ਤੇ। ਉੱਥੋਂ ਗੱਡੀ ਤੇ ਬਹਿ ਕੇ ਫਿਰ ਉਹ ਜਦੋਂ ਹੈਲੀਕਾਪਟਰ ਆਉਂਦਾ, ਉੱਤਰ ਕੇ ਜਨਾਬ ਵਿਖਾਈ ਚੱਲੀ ਕਰੋ। ਆਹ ਇੱਥੋਂ ਦੀ ਰੋਡ ਨਿਕਲਦੀ ਹੈ ਗੱਡੀ ਉਹਨਾਂ ਦੀ ਤੇ ਉਹ ਉੱਥੋਂ ਦੀ ਤੋੜ ਕੇ ਇਹਨਾਂ ਦੀ ਗੱਡੀ ਜਾਂਦੀ ਹੈ ਜਿੱਥੇ ਉਹ ਰਹਿੰਦੇ ਨੇ, ਉਹ ਸਾਹਮਣੇ। ਇਹ ਹੈਗਾ ਪੰਚਾਇਤ ਭਵਨ ਦਾ ਗੈਸਟ ਹਾਊਸ, ਉਹ ਸਾਹਮਣੇ ਵਾਲਾ। ਆਹ ਇੱਥੋਂ ਦੀ ਗੱਡੀ ਜਾਂਦੀ ਹੈ ਤੇ ਉਹ ਸਾਹਮਣੇ ਵਾਲੇ 'ਚ ਜਾਂਦੇ ਨੇ, ਗੈਸਟ ਹਾਊਸ 'ਚ ਰਹਿੰਦੇ ਨੇ ਜਨਾਬ। ਆਹ ਸਾਰੇ ਦਾ ਸਾਰਾ ਤੋੜ ਕੇ ਇੱਥੋਂ ਦੀ ਜਗ੍ਹਾ ਬਣਾਈ ਗਈ ਹੈ। ਔਰ ਆਹ ਵੇਖੋ ਜੀ, ਇੱਥੇ ਕੰਮ ਵੀ ਹੋ ਰਿਹਾ ਹੈ ਕਿ ਇੱਥੇ ਕਿਤੇ ਖੱਡਾ ਖੁੱਡਾ ਨਾ ਰਹਿ ਜੇ। ਜਦ ਕਿ ਇਹ ਵੱਖਰੀ ਗੱਲ ਹੈ ਕਿ ਪੰਜਾਬ ਦੀ ਹਰ ਸੜਕ ਤੇ ਐਡੇ ਐਡੇ ਖੱਡੇ ਨੇ, ਉਹਨਾਂ ਦੇ ਅਸੀਂ ਬਣਾਵਾਂਗੇ। ਆਹ ਸਾਰੇ ਥਾਂ ਦੀ ਜਾਂਦੀ ਹੈ ਔਰ ਉੱਥੇ ਜਾਂਦੇ ਨੇ, ਰਹਿੰਦੇ ਨੇ ਉਹ। ਪਹਿਲਾਂ ਇਹ ਰਹਿੰਦੇ ਕਿੱਥੇ ਸੀ? ਪਹਿਲਾਂ ਇਹ ਰਹਿੰਦੇ ਸੀ, ਇੱਕ ਕੋਠੀ ਸੀਗੀ ਸੀਐਮ ਦੇ ਕੋਟੇ ਚੋਂ, ਜਿੱਥੇ ਪਹਿਲਾਂ ਰਾਘਵ ਚੱਢਾ ਜੀ ਰਹਿੰਦੇ ਹੁੰਦੇ ਸੀ। ਉੱਥੇ ਰੌਲਾ ਪੈ ਗਿਆ, ਫਿਰ ਹੁਣ ਉਹਨਾਂ ਨੇ ਇੱਥੇ ਰਹਿਣਾ ਸ਼ੁਰੂ ਕਰਤਾ ਇਹਦੇ ਵਿੱਚ। ਔਰ ਆਹ ਹੈਲੀਪੈਡ ਉਹਨਾਂ ਲਈ ਬਣਾਇਆ ਗਿਆ ਹੈ। ਹੁਣ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਇਹ ਹੈਲੀਪੈਡ ਕਾਹਦੇ ਲਈ ਬਣਾਇਆ ਗਿਆ ਭਾਈ? ਇਹ Punjabgovernment ਦੇ ਕਿਹੜੇ ਸੰਵਿਧਾਨਕ ਅਹੁਦੇ ਤੇ ਬਿਰਾਜਮਾਨ ਨੇ ਕਿ ਜਿਹਦੇ ਲਈ ਪੰਜਾਬ ਦੇ ਪੈਸੇ ਲਾਏ ਜਾਣ? ਇਹ ਰਾਹ 'ਚ ਜਾ ਰਹੇ ਸੀ। ਕੀ ਨਾਂ ਜੀ?
ਸੰਦੀਪ ਹੈ ਜੀ ਮੇਰਾ ਨਾਮ।
ਸੰਦੀਪ।
ਕੱਲ੍ਹ ਗੱਲ ਪਤਾ ਲੱਗੀ ਹੈ। ਪਹਿਲਾਂ ਮੈਂ ਸਮਝਦਾ ਸੀ ਕਿ ਸ਼ਾਇਦ ਇਹ ਸਰਕਾਰ, ਪੰਜਾਬ ਦੀ ਸਰਕਾਰ ਨੇ ਪੰਜਾਬ ਵਾਸਤੇ ਕੁਝ ਬਣਾਇਆ ਹੈ। ਪਰ ਜਦ ਕੱਲ੍ਹ ਮੈਨੂੰ ਇਹੀ ਚੀਜ਼ ਪਤਾ ਲੱਗੀ ਨਾ ਕਿ ਸਿਰਫ ਉਸ ਬੰਦੇ ਵਾਸਤੇ ਜਿਹੜਾ ਕਿ ਕਿਸੇ ਪਾਰਟੀ ਦਾ ਪ੍ਰਧਾਨ ਹੈ,
ਇਹ ਪੰਜਾਬ ਦਾ ਪੈਸਾ ਕਿਉਂ ਲੱਗੇ?
ਚੀਜ਼ ਬਣੀ, ਮੇਰੇ ਦਿਮਾਗ 'ਚ ਵੀ ਇਹੀ ਗੱਲ ਆਵੇ ਕੱਲ੍ਹ ਵੀ ਇਹ ਹੋ ਕੀ ਰਿਹਾ ਹੈ।
ਇਹ ਪੰਜਾਬ ਦੇ ਲੋਕਾਂ ਦੀ ਸੋਚ ਹੈ।
ਉਹ ਰਹਿੰਦੇ ਵੀ ਇੱਥੇ ਹੀ, ਕਹਿੰਦੇ ਇੱਥੇ ਰਹਿ ਰਹੇ ਨੇ।
ਇੱਥੇ ਰਹਿ ਰਹੇ ਨਾ, ਅੱਠ ਕਮਰੇ ਰੈਨੋਵੇਟ ਕੀਤੇ ਗਏ।
ਉਹ ਵੀ ਸਰਕਾਰੀ ਹੈ ਨਾ ਬਿਲਡਿੰਗ?
ਇਹ ਪੰਚਾਇਤ ਦੀ ਹੈ, ਪੰਚਾਇਤ ਭਵਨ ਦਾ ਹੈ, ਵਿੱਚ ਗੈਸਟ ਹਾਊਸ ਹੈ।
ਸਭ ਤੋਂ ਵੱਡੀ ਗਲਤ ਗੱਲ ਹੈ ਇਹ।